ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ STAR TV ਤੋਂ। ਤੇ ਹੋਲਾ ਮਹੱਲੇ ਦੇ ਸੰਗਤਾਂ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਪਹੁੰਚੀਆਂ, ਉੱਥੇ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਜਿੱਥੇ ਸੰਗਤ ਪਹੁੰਚੀ ਹੈ, ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚੋਂ ਲੰਗਰ ਲਾਉਣ ਵਾਸਤੇ ਸਾਰੀਆਂ ਸੰਸਥਾਵਾਂ ਪਹੁੰਚੀਆਂ। ਤੇ ਸਾਡੇ ਵਿੱਚ ਅਮਰਤੇਜ ਬਾਬਾ ਜੀ ਉਰੇ ਮੌਜੂਦ ਹੈ। ਪਿਛਲੀ ਵਾਰ ਵੀ ਅਸੀਂ ਇੰਟਰਵਿਊ ਕਰਕੇ ਗਏ ਸੀ। ਇਹਨਾਂ ਦੀ ਲੰਗਰ ਦੀ ਖਾਸੀਅਤ ਹੈ ਔਰ ਅਸੀਂ ਵਿੱਚ ਸ਼ਾਰਟ ਤੁਹਾਨੂੰ ਦਿਖਾਵਾਂਗੇ ਕੀ ਕੀ ਜਿਹੜੀ ਹੈ ਲੰਗਰ ਦੇ ਵਿੱਚ ਦਿੱਤਾ ਜਾਂਦਾ। ਔਰ ਆਮ ਅਸੀਂ ਵੱਡੇ ਵੱਡੇ ਹੋਟਲਾਂ ਦੇ ਵਿੱਚ ਜਾਂ ਵੱਡੇ ਆਲੀਸ਼ਾਨ ਵਿਆਹ ਦੇ ਵਿੱਚ ਜੇ ਆਪਾਂ ਜਾਂਦੇ ਹਾਂ ਤਾਂ ਉਹ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲਦੀ ਆ ਤੇ ਉਹੀ ਇਸ ਲੰਗਰ ਦੇ ਵਿੱਚ ਦੇਖਣ ਨੂੰ ਮਿਲਦੀ ਆ। ਬਾਬਾ ਜੀ, ਫਤਿਹ ਦੀ ਸਾਂਝ ਪਾ ਲੈਣ ਜੀ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਬਾ ਜੀ, ਕਿਵੇਂ ਦੇਖ ਰਹੇ ਹੋ ਹੋਲਾ ਮਹੱਲਾ? ਦੇਸ਼ਾਂ ਦੇ ਵਿਦੇਸ਼ਾਂ ਦੀ ਸੰਗਤ ਹੈ, ਉਰੇ ਪਹੁੰਚ ਕੇ ਗੁਰੂ ਨਾਲ ਨਤਮਸਤਕ ਹੁੰਦੀ ਹੈ, ਜਿੱਥੇ ਉਹਨਾਂ ਨੂੰ ਆਤਮ ਦੀ ਜਿਹੜੀ ਖੁਰਾਕ ਮਿਲਦੀ ਹੈ, ਉੱਥੇ ਜਿਹੜੀ ਤਨ ਦੀ ਖੁਰਾਕ ਹੈ ਉਹ ਸਾਰੇ ਲੰਗਰਾਂ ਵੱਲੋਂ ਦਿੱਤੀ ਜਾਂਦੀ ਹੈ। ਲੇਕਿਨ ਤੁਹਾਡੇ ਲੰਗਰ ਦੀ ਜਿਹੜੀ ਖਾਸੀਅਤ ਦੇਖੀ ਆ, ਉਹ ਨਿਰਾਲੀ ਹੋਈ ਆ। ਇਹ ਕਿੰਨੇ ਕੁ ਚਿਰ ਤੋਂ ਜਿਹੜਾ ਲੰਗਰ ਹੈ ਤੁਹਾਡਾ ਸਟਾਰਟ ਹੋਇਆ ਹੋਇਆ ਜੀ ਪਹਿਲਾਂ ਤੋਂ?
ਪਰਮ ਸਨਮਾਨਯੋਗ ਖਾਲਸਾ ਸਾਧ ਸੰਗਤ ਜੀ, ਪਹਿਲਾਂ ਤਾਂ ਸਾਰਿਆਂ ਨੂੰ ਇਸ ਪਾਵਨ ਪਵਿੱਤਰ ਤਿਉਹਾਰ ਹੋਲੇ ਮਹੱਲੇ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਇਹ ਜੋ ਹੋਲਾ ਮਹੱਲਾ ਹੈ, ਇਹ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਵੱਖਰੀ ਤੇ ਨਿਆਰੀ ਹੋਂਦ ਨੂੰ ਦਰਸਾਉਂਦਾ ਹੋਇਆ ਇਹ ਤਿਉਹਾਰ ਸਾਨੂੰ ਬਖਸ਼ਿਸ਼ ਕੀਤਾ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਜੋ ਲੰਗਰ ਹੈ, ਇਹ ਪਹਿਲਾਂ ਤਕਰੀਬਨ 42 ਸਾਲ ਤੋਂ ਇਹ ਸਾਡੇ ਨਗਰਾਂ ਵੱਲੋਂ ਹਲਕਾ ਸ਼ਾਮ 83, ਜ਼ਿਲ੍ਹਾ ਹੁਸ਼ਿਆਰਪੁਰ, ਆਦਮਪੁਰ, ਪਿੱਪਲਾਂ ਵਾਲਾ, ਇਹ ਤਕਰੀਬਨ 45 ਤੋਂ 50 ਪਿੰਡਾਂ ਦਾ ਲੰਗਰ ਇਹ ਚੱਲਦਾ ਆਉਂਦਾ ਆ ਰਿਹਾ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤੇ 2016 ਸਨ ਤੋਂ ਇਸ ਸਥਾਨ ਦੇ ਉੱਤੇ ਸ਼ਹੀਦਾਂ ਦੇ ਸਥਾਨ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਇਸ ਲੰਗਰ ਦੀ ਸੇਵਾ ਨਿਰੰਤਰ ਚੱਲ ਰਹੀ ਹੈ। 2022 ਸਨ ਤੱਕ ਮੇਰੇ ਉਸਤਾਦ ਜੀ ਸ਼੍ਰੀਮਾਨ ਸੰਤ ਬਾਬਾ ਸ਼ਾਮ ਸਿੰਘ ਜੀ ਬੈਂਸਤਾਨੀ ਵਾਲੇ ਇਸ ਲੰਗਰ ਦੀ ਵਾਗਡੋਰ ਸੰਭਾਲਿਆ ਕਰਦੇ ਸੀ। ਉਹਨਾਂ ਦੇ ਜਾਣ ਤੋਂ ਬਾਅਦ ਇਹ ਸਾਰੀ ਜ਼ਿੰਮੇਵਾਰੀ ਸਿੱਖ ਸੰਗਤਾਂ ਨੇ ਦਾਸ ਨੂੰ ਸੌਂਪੀ ਤੇ ਉਸੇ ਤਰ੍ਹਾਂ ਨਿਰੰਤਰ ਇਹ ਜਿਹੜੀ ਸੇਵਾ ਚੱਲ ਰਹੀ ਹੈ।
ਤੇ ਬਾਬਾ ਜੀ, ਇਹ ਕਿੰਨੇ ਕੁ ਦਿਨ ਤੋਂ ਤੁਸੀਂ ਆਰੰਭ ਕਰਦੇ ਆ ਔਰ ਕਿੰਨੇ ਕੁ ਦਿਨ ਤੋਂ ਜਿਹੜੀ ਸਮਾਪਤੀ ਹੈ ਤੁਹਾਡੇ, ਕਿੰਨੇ ਕੁ ਦਿਨ ਦਾ ਜਿਹੜਾ ਲੰਗਰ ਦਾ ਜਿਹੜਾ ਹੁੰਦਾ ਤੁਹਾਡਾ?
ਇਹ ਤਕਰੀਬਨ 6 ਦਿਨ ਦੀ ਸੇਵਾ ਹੁੰਦੀ ਲੰਗਰ ਦੀ ਤੇ ਇਹ ਸਾਰੀਆਂ ਸੰਗਤਾਂ ਰਲ ਮਿਲ ਕੇ ਇੱਦਾਂ ਹੀ ਚੱਲਦੀਆਂ ਕਰਦੀਆਂ ਆ ਰਹੀਆਂ ਹਨ ਸੇਵਾ ਤੇ ਮਹਾਰਾਜ ਦੀ ਬੜੀ ਕਿਰਪਾ ਵਾਹਿਗੁਰੂ ਦੀ। ਹਾਂਜੀ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਆ? ਤਕਰੀਬਨ ਪਹਿਲਾਂ ਨਾਲੋਂ ਤਾਂ ਕਾਫੀ ਜਿਹੜੇ ਨੌਜਵਾਨ ਆ ਸੁਧਰ ਗਏ ਆ, ਲੇਕਿਨ ਹਜੇ ਵੀ ਦੇਖਣ ਨੂੰ ਆਇਆ ਏ ਕਿ ਨੌਜਵਾਨ ਹਜੇ ਵੀ ਜਿਹੜੇ ਮੋਟਰਸਾਈਕਲਾਂ ਦੇ ਪਟਾਕੇ ਪਾਉਂਦੇ ਆ ਔਰ ਵੱਡੇ ਵੱਡੇ ਹੂਟਰ ਲਾ ਕੇ ਜਿਹੜੇ ਟਰੈਕਟਰਾਂ ਦੇ ਉੱਤੇ ਵੀ ਜਿਹੜਾ ਸਾਊਂਡ ਆ, ਉਹ ਕਿਤੇ ਨਾ ਕਿਤੇ ਹਾਰਟ ਦੇ ਪੇਸ਼ੈਂਟ ਆ, ਕੋਈ ਬੀਪੀ ਦਾ ਪੇਸ਼ੈਂਟ ਆ, ਉਰੇ ਬੀਬੀਆਂ ਭੈਣਾਂ ਆਉਂਦੀਆਂ, ਉਹਨਾਂ ਨੂੰ ਵੀ ਇਹ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਤੁਹਾਡਾ ਨਜ਼ਰ ਨਾਲ ਉਹ ਕਿਵੇਂ ਦਾ ਲੱਗਦਾ?
ਵੈਸੇ ਤੇ ਸਿੱਖ ਜਥੇਬੰਦੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ ਸਾਰਿਆਂ ਨੂੰ ਆਗਾਹ ਕੀਤਾ ਸੀ, ਲਾਮਬੰਦ ਕੀਤਾ ਸੀ ਵੀ ਇਸ ਤਰ੍ਹਾਂ ਦੀ ਕੋਈ ਸ਼ਰਾਰਤਬਾਜ਼ੀ ਜਾਂ ਹੁੱਲੜਬਾਜ਼ੀ ਨਾ ਕੀਤੀ ਜਾਵੇ। ਪਿਛਲੇ ਸਾਲਾਂ ਨਾਲੋਂ ਵੇਖੀਏ ਤੇ ਵੈਸੇ ਬਹੁਤ ਫਰਕ ਪਿਆ, ਪਰ ਫਿਰ ਵੀ ਕਈ ਅਣਜਾਣ ਹੁੰਦੇ ਆ ਜਾਂ ਵੈਸੇ ਕਈ ਸ਼ਰਾਰਤੀ ਅਨਸਰ ਹੁੰਦੇ ਆ ਵੀ ਇਸ ਚੀਜ਼ ਨੂੰ ਖਰਾਬ ਕਰਨਾ, ਮਾਹੌਲ ਖਰਾਬ ਕਰਨਾ। ਇਸ ਕਰਕੇ ਉਹਨਾਂ ਨੂੰ ਵੀ ਬੇਨਤੀ ਆ ਕਿ ਗਾਂਹ ਵਾਸਤੇ ਇਸ ਚੀਜ਼ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨ। ਤੇ ਵੈਸੇ ਅੱਗੇ ਨਾਲੋਂ ਬਹੁਤ ਫਰਕ ਆ, ਵੇਖਣ ਵਿੱਚ ਆਇਆ ਵੀ ਸੰਗਤ ਬਹੁਤ ਪਿਆਰ ਦੇ ਨਾਲ ਤੇ ਸ਼ਰਧਾ ਦੇ ਨਾਲ ਲੰਗਰ ਛਕਦੀ ਆ। ਗੁਰੂ ਸਾਹਿਬ ਦਾ ਕੀਰਤਨ ਹੁੰਦਾ ਸਵੇਰੇ ਸ਼ਾਮ ਇੱਥੇ, ਸਵੇਰੇ ਆਸਾ ਦੀ ਵਾਰ, ਸ਼ਾਮ ਨੂੰ ਫਿਰ ਕਵੀਸ਼ਰੀ ਜਥੇ ਤੇ ਕੀਰਤਨ ਉੱਦਾਂ ਚੱਲਦਾ, ਰਹਿਰਾਸ ਸਾਹਿਬ ਦੇ ਪਾਠ ਹੁੰਦੇ ਆ। ਜਿੱਥੇ ਆਪ ਦੀ ਤਨ ਦੀ ਖੁਰਾਕ ਦੀ ਗੱਲ ਕੀਤੀ, ਤਨ ਦੀ ਖੁਰਾਕ ਚੱਲਦੀ, ਉੱਥੇ ਜੋ ਸਾਡੇ ਮਨ ਦੀ ਖੁਰਾਕ ਹੈ, ਲੰਗਰ ਦੌਲਤ ਵੰਡੀ ਆ ਰਸ ਅੰਮ੍ਰਿਤ ਖੀਰ ਘਿਆਲੀ। ਸੋ ਇਹ ਸਾਰੇ ਜਿਹੜੇ ਹਨ, ਇਹ ਲੰਗਰ ਦੋਨੋਂ ਇੱਥੇ ਵਰਤ ਰਹੇ ਹਨ।
ਹੋਰ ਕੁਛ? ਬਸ ਧੰਨਵਾਦ ਜੀ। ਇਹ ਸਨ ਬਾਬਾ ਜੀ, ਔਰ ਜਿਵੇਂ ਕਿ ਦੱਸਿਆ ਉਹਨਾਂ ਨੇ ਵੇਰਵਾ ਤੁਹਾਨੂੰ ਦਿੱਤਾ ਵੀ ਕਿੰਨੇ ਸਾਲਾਂ ਤੋਂ ਉਰੇ ਜਿਹੜਾ ਚੱਲਦਾ ਜਿਹੜਾ ਲੰਗਰ ਆ ਰਿਹਾ, ਉਸੀ ਪ੍ਰਥਾਏ ਜਿਹੜਾ ਚੱਲਦਾ ਹੋਇਆ ਇਸ ਲੰਗਰ ਨੂੰ ਪੀੜ੍ਹੀ ਤੋਂ ਦਰ ਪੀੜ੍ਹੀ ਹੈ ਜਿਹੜੀ ਆ ਅੱਗੇ ਤੋਂ ਅੱਗੇ ਜਿਹੜੀ ਆ ਆ ਰਹੀ ਹੈ ਜੀ। ਤੇ ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ STAR TV ਦੇ ਕਿਰਪਾਲ ਸਿੰਘ ਲੋਹਗੜ੍ਹ।